ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ, Toor study class YouTube channel। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਪੰਜਾਬੀ ਲਾਜ਼ਮੀ ਪੰਜਾਬੀ ਵਿਆਕਰਨ ਦਾ ਟੌਪਿਕ ਕਰਾਂਗੇ। ਗੁਰਮੁਖੀ ਲਿਪੀ ਪੰਜਾਬੀ ਭਾਸ਼ਾ ਨੂੰ ਲਿਖਣ ਲਈ ਕਿੱਥੋਂ ਤੱਕ ਢੁਕਵੀਂ ਹੈ, ਠੀਕ ਹੈ। ਤੇ ਗੁਰਮੁਖੀ ਲਿਪੀ ਪੰਜਾਬੀ ਭਾਸ਼ਾ ਨੂੰ ਲਿਖਣ ਲਈ ਕਿੱਥੋਂ ਤੱਕ ਢੁਕਵੀਂ ਲਿਪੀ ਹੈ, ਜਾਂ ਗੁਰਮੁਖੀ ਲਿਪੀ ਹੀ ਪੰਜਾਬੀ ਭਾਸ਼ਾ ਲਈ ਕਿਵੇਂ ਉਚਿਤ ਹੈ, ਜਾਂ ਪੰਜਾਬੀ ਭਾਸ਼ਾ ਲਈ ਦੇਵਨਾਗਰੀ, ਫਾਰਸੀ ਤੇ ਰੋਮਨ ਲਿਪੀਆਂ ਦੇ ਮੁਕਾਬਲੇ ਗੁਰਮੁਖੀ ਲਿਪੀ ਦੀ ਕੀ ਅਨੁਕੂਲਤਾ, ਜਾਂ ਗੁਰਮੁਖੀ ਲਿਪੀ ਦੀ ਪੰਜਾਬੀ ਬੋਲੀ ਲਈ ਕੀ ਸਾਰਥਕਤਾ। ਗੁਰਮੁਖੀ ਲਿਪੀ ਦਾ ਜਨਮ ਤੇ ਵਿਕਾਸ ਵਾਲਾ ਆਪਾਂ ਨੇ ਕੁਐਸਚਨ ਅਪਲੋਡ ਕਰਤਾ ਤੇ ਵਿਸ਼ੇਸ਼ਤਾ ਵਾਲਾ ਵੀ ਤੁਸੀਂ ਉਹ ਵਾਚ ਕਰ ਸਕਦੇ ਹੋ। ਤੇ ਵੀ ਗੁਰੂ ਸਾਹਿਬਾਨਾਂ ਨੇ ਖੋਜ ਕੀਤੀ ਹੈ ਜਾਂ ਇਹ ਕਥਨ ਸਹੀ ਹੈ ਜਾਂ ਕਿਵੇਂ ਹੈ, ਉਹ ਵੀ ਆਪਾਂ ਨੇ ਅਪਲੋਡ ਕਰ ਰੱਖਿਆ, ਠੀਕ ਹੈ। ਹਾਂਜੀ, ਗੁਰਮੁਖੀ ਲਿਪੀ ਪੰਜਾਬੀ ਭਾਸ਼ਾ ਲਈ ਹੋਰਨਾਂ ਲਿਪੀਆਂ ਦੇ ਨਾਲੋਂ ਬਹੁਤ ਹੀ ਜ਼ਿਆਦਾ ਢੁਕਵੀਂ ਲਿਪੀ ਆ, ਵੱਧ ਢੁਕਵੀਂ ਆ ਪੰਜਾਬੀ ਨੂੰ ਲਿਖਣ ਲਈ। ਭਾਵੇਂ ਪੰਜਾਬੀ ਭਾਸ਼ਾ ਤੋਂ ਬਿਨਾਂ ਦੇਵਨਾਗਰੀ ਲਿਪੀ, ਫਾਰਸੀ ਲਿਪੀ ਅਤੇ ਰੋਮਨ ਲਿਪੀ ਵਿੱਚ ਵੀ ਲਿਖਣ ਦੀਆਂ ਰਾਵਾਂ ਆਈਆਂ ਨੇ ਅਤੇ ਪ੍ਰਯੋਗ ਵੀ ਹੋਏ ਨੇ, ਪਰ ਸਾਰੇ ਜਿਹੜੇ ਪ੍ਰਯੋਗ ਨੇ ਵੀ ਪੰਜਾਬੀ ਨੂੰ ਆਪਾਂ ਦੇਵਨਾਗਰੀ ਦੇ ਵਿੱਚ ਲਿਖੀਏ, ਫਾਰਸੀ ਦੇ ਵਿੱਚ ਲਿਖੀਏ, ਰੋਮਨ ਲਿਪੀ 'ਚ ਲਿਖੀਏ, ਸਾਰੇ ਜਿਹੜੇ ਐਕਸਪੈਰੀਮੈਂਟ ਕੀਤੇ ਗਏ ਸਾਰੇ ਨਾਕਾਮਯਾਬ ਰਹੇ, ਸਾਰੇ ਅਸਫਲ ਰਹੇ। ਅਤੇ ਜੇ ਅਸੀਂ ਦੇਵਨਾਗਰੀ ਦੇ ਵੱਲ ਨਿਗਾਹ ਮਾਰੀਏ ਤਾਂ ਇਹ ਲਿਪੀ ਗੁਰਮੁਖੀ ਲਿਪੀ ਦੇ ਮੁਕਾਬਲੇ ਪੰਜਾਬੀ ਨੂੰ ਲਿਖਣ ਲਈ ਢੁਕਵੀਂ ਨਹੀਂ ਹੈਗੀ। ਪਹਿਲੀ ਗੱਲ ਤਾਂ ਕਿ ਇਹਦੇ ਅੱਖਰ ਬਵੰਜਾ ਨੇ, ਹਿੰਦੀ ਦੇ ਵਿੱਚ ਅੱਖਰ ਬਵੰਜਾ ਨੇ ਅਤੇ ਕਈ ਅੱਖਰ ਅੱਧੇ ਪੈਂਦੇ ਨੇ, ਅਤੇ ਜਦ ਕਿ ਪੰਜਾਬੀ ਦੇ ਵਿੱਚ ਪੈਂਤੀ ਅੱਖਰ ਨੇ। ਸਤਾਰਾਂ ਅੱਖਰਾਂ ਦੀ ਤਾਂ ਪੰਜਾਬੀ ਨੂੰ ਵੈਸੇ ਹੀ ਜ਼ਰੂਰਤ ਨਹੀਂ ਹੈਗੀ, ਅਤੇ ਨਾਲ ਦੀ ਨਾਲ ਪੰਜਾਬੀ ਦੇ ਵਿੱਚ ਸ਼ਬਦਾਂ ਦੇ ਆਰੰਭ ਦੇ ਵਿੱਚ ਆਏ ਘੱਗਾ, ਝੱਜਾ, ਢੱਡਾ, ਧੱਦਾ, ਭੱਬਾ ਜੋ ਉਚਾਰਨ ਹੈਗਾ ਉਹ ਦੇਵਨਾਗਰੀ ਦੇ ਵਿੱਚ ਕਿਤੇ ਨਹੀਂ ਹੈਗਾ। ਦੇਵਨਾਗਰੀ ਦੇ ਵਿੱਚ ਬਹੁਤ ਸਾਰੇ ਆਪਾਂ ਨੂੰ ਉਚਾਰਨ ਕਰਨ ਲਈ ਦੋ ਅੱਖਰਾਂ ਨੂੰ ਇਕੱਠੇ ਪਾਉਂਦੇ, ਇੱਕ ਨੂੰ ਅੱਧਾ ਪਾਉਂਦੇ ਹਾਂ, ਹੈ ਨਾ। ਇਸ ਤਰ੍ਹਾਂ ਪੰਜਾਬੀ ਦੇ ਰਾੜਾ ਧੁਨੀ ਲਈ ਵੀ ਦੇਵਨਾਗਰੀ ਦੇ ਵਿੱਚ ਕੋਈ ਮੌਜੂਦਗੀ ਨਹੀਂ ਹੈਗੀ। ਤਾਂ ਦੇਵਨਾਗਰੀ ਦੇ ਵਿੱਚ ਸ਼ ਸ਼ ਦੀ ਥਾਂ 'ਤੇ ਪੰਜਾਬੀ ਦੇ ਇੱਕੋ ਹੀ ਸ਼ ਸੱਸੇ ਪੈਰ ਬਿੰਦੀ ਕਾਫੀ ਹੈ, ਠੀਕ ਹੈ। ਤਾਂ ਦੇਵਨਾਗਰੀ ਲਿਖਣ ਸਮੇਂ ਮਤਲਬ ਕਿ ਆਪਾਂ ਨੇ ਦੂਜੀਆਂ ਭਾਸ਼ਾ ਲਿਪੀਆਂ ਦੇ ਵਿੱਚ ਦੱਸਣਾ ਵੀ ਕੀ ਹੈ, ਫਿਰ ਪੰਜਾਬੀ ਲਿ ਲਿਪੀ ਬਾਰੇ ਗੱਲ ਕਰਨੀ ਹੈ। ਦੇਵਨਾਗਰੀ ਲਿਪੀ ਲਿਖਣ ਸਮੇਂ ਕੋਈ ਅੱਖਰ ਅੱਧਾ ਪਾਇਆ ਜਾਂਦਾ ਅਤੇ ਕੋਈ ਦੂਜੇ ਅੱਖਰ ਦੇ ਉੱਪਰ ਜਾਂ ਹੇਠਾਂ ਪਾਇਆ ਜਾਂਦਾ, ਪਰ ਗੁਰਮੁਖੀ ਲਿਪੀ ਜਿਹੜੀ ਸਿੱਧੀ ਸਾਦੀ ਅਤੇ ਸਰਲ ਲਿਪੀ ਆ ਅਤੇ ਇਹਦੇ ਬਹੁਤ ਸਾਰੇ ਅੱਖਰ ਕਲਮ ਚੁੱਕੇ ਵੀ ਨੇ, ਆਪਾਂ ਇਹਨੂੰ ਲੰਬੇ ਲੰਬੇ ਸ਼ਬਦ ਲਿਖਦੇ ਜਾਂਦੇ ਹਾਂ। ਅਤੇ ਜੇ ਆਪਾਂ ਫਾਰਸੀ ਦਾ ਸੰਬੰਧ ਦੇਖੀਏ ਤਾਂ ਇਹਦੇ ਵਿੱਚ ਕੇਵਲ ਤੀਹ ਅੱਖਰ ਨੇ, ਜਦ ਕਿ ਗੁਰਮੁਖੀ ਦੇ ਵਿੱਚ ਘੱਟੋ ਘੱਟ ਪੈਂਤੀ ਨੇ। ਫਿਰ ਫਾਰਸੀ ਧੁਨੀ, ਫਾਰਸੀ ਦੇ ਵਿੱਚ ਇੱਕ ਧੁਨੀ ਲਈ ਕਈ ਕਈ ਅੱਖਰ ਨੇ, ਜਿਵੇਂ ਸੈ, ਸੀਨ, ਸਵਾਦ, ਤੇ, ਤੇ, ਤੋਏ, ਕਾਫ, ਕੁਆਫ, ਜਾਲ, ਜੇ ਆਦਿ। ਅਤੇ ਇਹਨਾਂ ਨੂੰ ਗੁਰਮੁਖੀ ਦੇ ਵਿੱਚ ਕੇਵਲ ਇੱਕ ਇੱਕ ਅੱਖਰ ਹੈ ਲਿਖਣ ਲਈ।
ਜਿਵੇਂ ਸੀ ਐਸ ਵੀ ਵਰਤ ਲੈਂਦੇ, ਕਈ ਵਾਰ ਸੀ ਲਾਉਂਦੇ ਹਾਂ, ਠੀਕ ਹੈ। ਐਵੇਂ ਫਾਰਸੀ ਵਿੱਚ ਪੰਜਾਬੀ ਕਿਰਦੰਤ ਨੂੰ ਪ੍ਰਗਟ ਕਰਨ ਲਈ ਨਾਣੇ ਦੀ ਮੌਜੂਦਗੀ ਨਹੀਂ ਹੈਗੀ। ਇਸ ਤੋਂ ਬਿਨਾਂ ਪੰਜਾਬੀ ਨੂੰ ਲਿਖਣਾ ਫਾਰਸੀ ਦੇ ਵਿੱਚ ਅਸੰਭਵ ਹੈ। ਅਤੇ ਜੇ ਆਪਾਂ ਰੋਮਨ ਲਿਪੀ ਦੀ ਗੱਲ ਕਰੀਏ, ਮਤਲਬ ਕਿ ਇੰਗਲਿਸ਼ ਦੀ ਲਿਪੀ, ਤਾਂ ਇਹਦੇ ਵਿੱਚ ਟਵੰਟੀ ਸਿਕਸ ਨੇ, ਅਤੇ ਜਦ ਕਿ ਪੰਜਾਬੀ ਨੂੰ ਲਿਖਣ ਲਈ ਘੱਟੋ ਘੱਟ ਪੈਂਤੀ ਅੱਖਰਾਂ ਦੀ ਜ਼ਰੂਰਤ ਹੈ। ਅਤੇ ਅੰਗਰੇਜ਼ੀ ਦੇ ਵਿੱਚ ਪੰਜਾਬੀ ਦੇ ਬਹੁਤ ਸਾਰੀਆਂ ਧੁਨੀਆਂ ਨੇ, ਜਿਵੇਂ ਘੱਗਾ, ਠੀਕ ਆ, ਞ, ਝੱਜਾ, ਇਹ ਸਾਰੇ, ਮੰਮਾ, ਧੱਦਾ, ਭੱਬਾ, ਲੱਲਾ, ਇਹਨਾਂ ਦਾ ਪ੍ਰਗਟ ਕਰਨ ਦੇ ਕੋਈ ਸਮਰੱਥਾ ਨਹੀਂ ਹੈਗੀ। ਜਿਵੇਂ ਮੰਨ ਲਓ ਆਪਾਂ ਨੇ ਖੱਖਾ ਲਿਖਣਾ ਤਾਂ ਆਪਾਂ ਦੋ ਅੱਖਰ ਇਕੱਠੇ ਕਰਕੇ ਲਿਖਾਂਗੇ, ਕੇ ਐਚ ਲਿਖਾਂਗੇ ਐਵੇਂ। ਇਸ ਤੋਂ ਬਿਨਾਂ ਰੋਮਨ ਲਿਪੀ ਦੇ ਵਿੱਚ ਸੀ ਕਦੇ ਧੁਨੀ ਬਣ ਜਾਂਦਾ ਅਤੇ ਕਦੇ ਸੱਸਾ ਬਣ ਜਾਂਦਾ, ਅਤੇ ਇਸੇ ਤਰ੍ਹਾਂ ਜੀ ਕਦੇ ਜੱਜਾ ਬਣ ਜਾਂਦਾ, ਕਦੇ ਗੱਗਾ ਬਣ ਜਾਂਦਾ, ਠੀਕ ਹੈ। ਤਾਂ ਆਪਾਂ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਾਂ ਕਹਿ ਸਕਦੇ ਕਿ ਪੰਜਾਬੀ ਨੂੰ ਲਿਖਣ ਦੇ ਲਈ ਗੁਰਮੁਖੀ ਲਿਪੀ ਹੀ ਸਭ ਤੋਂ ਵੱਧ ਢੁਕਵੀਂ ਲਿਪੀ ਹੈ, ਠੀਕ ਹੈ। ਅਤੇ ਕਈ ਵਾਰ ਕੁਐਸਚਨ ਆ ਜਾਂਦਾ, ਗੁਰਮੁਖੀ ਲਿਪੀ ਦੀ ਵਰਣਮਾਲਾ ਨੂੰ ਸਹੀ ਤਰਤੀਬ ਵਿੱਚ ਲਿਖੋ, ਇਹਦਾ ਮਹੱਤਵ ਦੱਸਣਾ, ਸਹੀ ਤਰਤੀਬ ਦੇ ਵਿੱਚ ਲਿਖਣਾ, ਠੀਕ ਹੈ। ਫਿਰ ਇਹਦਾ ਮਹੱਤਵ, ਇਹਦੇ ਵਿੱਚ ਪਹਿਲਾਂ ਪੈਂਤੀ ਅੱਖਰ ਸੀ, ਹੁਣ ਸ਼ ਫਾਰਸੀ ਦੇ ਜਿਹੜੇ ਪੰਜ ਧੁਨੀਆਂ ਦਾ ਉਚਾਰਨ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਇਹ ਉਚਾਰਿਆ ਜਾਂਦਾ, ਅਤੇ ਨਾਲ ਦੀ ਨਾਲ ਲੱਲੇ ਦੀ ਵੀ ਇੱਕ ਮੌਲਿਕ ਜਿਹੜੀ ਧੁਨੀ ਪ੍ਰਗਟ ਕੀਤੀ ਗਈ ਹੈ, ਲੱਲੇ ਪੈਰ ਬਿੰਦੀ। ਕੁੱਲ ਗਿਣਤੀ ਹੁਣ ਇਕਤਾਲੀ ਹੋ ਗਈ। ਗੁਰਮੁਖੀ ਲਿਪੀ ਦਾ ਮਹੱਤਵ ਕੀ ਹੈ? ਗੁਰਮੁਖੀ ਇੱਕ ਪ੍ਰਾਚੀਨ ਲਿਪੀ ਹੈ ਅਤੇ ਭਾਰਤ ਦੇ ਬ੍ਰਹਮੀ ਪਰਿਵਾਰ ਦੇ ਵਿੱਚੋਂ ਪੰਜਾਬੀ ਭਾਸ਼ਾ ਦੀਆਂ ਜ਼ਰੂਰਤਾਂ ਦੇ ਅਨੁਸਾਰ ਇਹ ਵਿਕਸਿਤ ਹੋਈ ਹੈ, ਅਤੇ ਪੰਜਾਬੀ ਭਾਸ਼ਾ ਨੂੰ ਲਿਖਣ ਲਈ ਇੱਕ ਰਾਖਵੀਂ ਬੋਲੀ ਆ ਅਤੇ ਢੁਕਵੀਂ ਬੋਲੀ ਆ। ਪੰਜਾਬੀ ਭਾਸ਼ਾ ਨੂੰ ਲਿਖਣ ਦੇ ਵਿੱਚ ਦੇਵਨਾਗਰੀ, ਫਾਰਸੀ ਅਤੇ ਰੋਮਨ ਲਿਪੀਆਂ ਨਾਲੋਂ ਜ਼ਿਆਦਾ ਇਹ ਢੁਕਵੀਂ ਅਤੇ ਸਮਰੱਥ ਆ। ਪੰਜਾਬੀ ਭਾਸ਼ਾ ਵਿੱਚ ਕੋਈ ਅਜਿਹੀ ਧੁਨੀ, ਬੋਲ ਜਾਂ ਵਾਕ ਨਹੀਂ ਹੈਗਾ ਜੋ ਇਸ ਲਿਪੀ ਦੇ ਵਿੱਚ ਨਾ ਲਿਖਿਆ ਜਾ ਸਕਦਾ ਹੋਵੇ, ਅਤੇ ਇਹ ਪੰਜਾਬੀ ਦੀ ਅਨੁਸਾਰੀ ਲਿਪੀ ਹੈ। ਇਸ ਵਿੱਚ ਪੰਜਾਬੀ ਭਾਸ਼ਾ ਦੀ ਇੱਕ ਧੁਨੀ ਲਈ ਕੇਵਲ ਇੱਕੋ ਅੱਖਰ ਆ ਅਤੇ ਇਹਦੇ ਵਿੱਚ ਕੋਈ ਅੱਖਰ ਫਾਲਤੂ ਨਹੀਂ ਹੈਗਾ। ਇਸ ਦੇ ਵਿੱਚ ਸਵਰਾਂ ਲਈ ਵੀ ਵੱਖਰੇ ਅੱਖਰ ਨੇ, ਅਤੇ ਇਹ ਦੇਖਣ ਦੇ ਵਿੱਚ ਆਉਂਦਾ ਕਿ ਸੁੰਦਰ ਅਤੇ ਲਿਖਣ ਦੇ ਵਿੱਚ ਸਰਲ ਅਤੇ ਸਪਸ਼ਟ ਆ, ਅਤੇ ਇਹਦੇ ਵਿੱਚ ਨਵੀਨ ਗਿਆਨ ਵਿਗਿਆਨ ਦੀ ਸ਼ਬਦਾਵਲੀ ਨੂੰ ਲਿਖਣ ਲਈ ਵਾਧੇ ਘਾਟੇ ਅਪਣਾਉਣ ਦੀ ਸਮਰੱਥਾ ਵੀ ਹੈਗੀ ਆ। ਅਤੇ ਹੁਣ ਗੁਰਮੁਖੀ ਲਿਪੀ ਸਿਰਫ ਸਿੱਖਾਂ ਦੀ ਧਾਰਮਿਕ ਲਿਖਤਾਂ ਤੱਕ ਹੀ ਸੀਮਿਤ ਨਹੀਂ, ਸਗੋਂ ਇਸ ਤੋਂ ਅੱਗੇ ਵੀ ਸਾਰੇ ਪੰਜਾਬ ਅਤੇ ਪੰਜਾਬੀਆਂ ਦੀ ਇਹ ਲਿਪੀ ਬਣ ਗਈ ਹੈ, ਅਤੇ ਪੰਜਾਬੀ ਭਾਸ਼ਾ ਗੁਰਮੁਖੀ ਲਿਪੀ ਵਿੱਚ ਹੀ ਇਸ ਦੀ ਸ਼ੁੱਧਤਾ ਅਤੇ ਸਰਲਤਾ ਨਾਲ ਲਿਖੀ ਜਾ ਸਕਦੀ ਹੈ। ਅਤੇ ਇਸੇ ਵੀਡੀਓ 'ਚ ਰਾਜੇ ਆਪਾਂ ਇਹ ਵੀ ਕੁਐਸਚਨ ਕਰ ਲੈਂਦੇ ਹਾਂ, ਗੁਰਮੁਖੀ ਲਿਪੀ ਦਾ ਪਿਛੋਕੜ ਤੁਸੀਂ ਕੀ ਜਾਣਦੇ ਹੋ, ਜਾਂ ਗੁਰਮੁਖੀ ਲਿਪੀ ਦੀ ਪ੍ਰਾਚੀਨਤਾ 'ਤੇ ਨੋਟ ਲਿਖੋ, ਜਾਂ ਗੁਰਮੁਖੀ ਲਿਪੀ ਪ੍ਰਾਚੀਨ ਲਿਪੀ ਹੈ ਤਾਂ ਦੱਸੋ ਨਾ। ਹਾਂਜੀ, ਗੁਰਮੁਖੀ ਇੱਕ ਪ੍ਰਾਚੀਨ ਲਿਪੀ ਹੈ ਜੋ ਬ੍ਰਹਮੀ ਪਰਿਵਾਰ ਦੇ ਵਿੱਚੋਂ ਵਿਕਸਿਤ ਹੋਈ ਹੈ ਅਤੇ ਸ਼ਾਰਦਾ ਲਿਪੀ ਦੇ ਵਿੱਚੋਂ ਹੁਣ ਉਤਪੰਨ ਹੋਈ ਹੈ। ਬ੍ਰਹਮੀ ਪਰਿਵਾਰ ਦੇ ਵਿੱਚੋਂ ਸ਼ਾਰਦਾ ਲਿਪੀ ਦੇ ਵਿੱਚੋਂ ਵਿਕਸਿਤ ਹੋਈ ਆ, ਅਤੇ ਇਸ ਦਾ ਵਰਤਮਾਨ ਨਾਂ ਗੁਰਮੁਖੀ ਗੁਰੂ ਸਾਹਿਬਾਂ ਤੋਂ ਪਹਿਲਾਂ ਨਹੀਂ ਸੀ ਪ੍ਰਚਲਿਤ। ਹਾਂ, ਲਿਪੀ ਪਹਿਲਾਂ ਸੀ ਇਹ ਪ੍ਰਚਲਿਤ, ਬਟ ਗੁਰਮੁਖੀ ਨਹੀਂ ਸੀ ਇਹਦਾ ਨਾਂ।
ਤਾਂ ਗੁਰਮੁਖੀ ਨਾਂ ਦੇਣਾ ਇਹ ਗੁਰੂ ਸਾਹਿਬਾਨ ਦੀ ਦੇਣ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਜਦੋਂ ਗੁਰਬਾਣੀ ਨੂੰ ਲਿਖਣ ਦੀ ਜ਼ਰੂਰਤ ਪਈ ਤਾਂ ਗੁਰੂ ਸਾਹਿਬਾਨ ਨੂੰ ਸਾਹਿਬਾਨਾਂ ਨੇ ਗੁਰਬਾਣੀ ਦੀਆਂ ਬਰੀਕੀਆਂ ਨੂੰ ਅੰਕਿਤ ਕਰਨ ਦੀ ਸਮਰੱਥਾ ਲਈ ਲਿਪੀ ਦੀ ਜ਼ਰੂਰਤ ਸੀ, ਤਾਂ ਉਹ ਉਹਨਾਂ ਨੂੰ ਲੱਗੀ ਕਿਹੜੀ ਲਿਪੀ ਆ? ਇਹਦੇ ਵਿੱਚ ਸੋਧ ਕੀਤੀ, ਜਿਹੜੀਆਂ ਜਿਹੜੀਆਂ ਕਮੀਆਂ ਸੀ ਉਹਨਾਂ ਨੂੰ ਪੂਰਾ ਕੀਤਾ, ਠੀਕ ਹੈ, ਤਰਤੀਬਵਾਰ ਕੀਤਾ, ਤਾਂ ਉਹ ਕਿਹੜੀ ਲਿਪੀ ਸੀ? ਗੁਰਮੁਖੀ। ਗੁਰਮੁਖੀ ਦਾ ਇਤਿਹਾਸ ਪੰਜ ਸੌ ਸਾਲ ਤੋਂ ਪੁਰਾਣਾ ਨਹੀਂ ਹੈਗਾ, ਇਸਦੇ ਅੱਖਰ ਜ਼ਰੂਰ ਪੁਰਾਣੇ ਨੇ ਅਤੇ ਇਸਦੇ ਪੰਦਰਾਂ ਅੱਖਰ ਟਾਕਰੀ ਦੇ ਸਾਂਝੇ ਨੇ ਅਤੇ ਜਿਨ੍ਹਾਂ ਦੇ ਵਿੱਚੋਂ ਪੰਜ ਕਾਫੀ ਮਿਲਦੇ ਨੇ, ਛੇ ਥੋੜ੍ਹੇ ਥੋੜ੍ਹੇ ਮਿਲਦੇ ਨੇ, ਅਤੇ ਇਸਦੇ ਸੱਤ ਅੱਖਰ ਸ਼ਾਰਦਾ ਲਿਪੀ ਨਾਲ ਮਿਲਦੇ ਨੇ, ਬਾਰਾਂ ਕਾਫੀ ਮਿਲਦੇ ਨੇ। ਅਤੇ ਗੁਰਮੁਖੀ ਦੇ ਜਿਹੜੇ ਅੱਖਰ ਟਾਕਰੀ ਅਤੇ ਸ਼ਾਰਦਾ ਨਾਲ ਨਹੀਂ ਮਿਲਦੇ, ਉਹ ਲੰਡੇ ਅਤੇ ਮਹਾਜਨ ਅੱਖਰਾਂ ਨਾਲ ਮਿਲਦੇ ਨੇ। ਇਸ ਕਰਕੇ ਇਹ ਕਹਿਣਾ ਬਿਲਕੁਲ ਗਲਤ ਹੋ ਗਿਆ ਗੁਰਮੁਖੀ ਲਿਪੀ ਨੂੰ ਸਿੱਖ ਗੁਰੂ ਸਾਹਿਬਾਨਾਂ ਨੇ, ਮਤਲਬ ਇਹੀ ਪੈਰੇ ਨੇ ਜਿਹੜੇ ਸਾਰੇ ਉਹਨਾਂ ਦੇ ਵਿੱਚ ਆ ਰਹੇ ਨੇ ਕੁਐਸਚਨਾਂ 'ਚ, ਠੀਕ ਹੈ। ਜਿਵੇਂ ਆਪਾਂ ਨੇ ਪਹਿਲਾਂ ਕੀਤਾ ਗੁਰਮੁਖੀ ਲਿਪੀ ਦਾ ਜਨਮ ਅਤੇ ਵਿਕਾਸ ਵਾਲਾ ਕੁਐਸਚਨ, ਇਹ ਆਪਾਂ ਨੇ ਪਹਿਲਾਂ ਕਰਵਾਤਾ, ਇਹੀ ਸਾਰਾ ਸਮਝਾਇਆ ਹੋਇਆ ਤੁਹਾਨੂੰ, ਠੀਕ ਹੈ। ਆਹ ਮਾਈਂਡ ਮੈਪ ਵੀ ਬਣਾਇਆ।